ਇਹਨਾਂ ਨੇ ਇਹਨੂੰ ਇੰਜਾਮ ਤੱਕ ਪਹੁੰਚਾਇਆ ਇਸ ਟੀਮ ਨੇ ਐਂਡ ਜਸਰੂਪੀ ਇਸ ਲੀਡਿੰਗ ਫਰੋਮ ਦਾ ਫਰੰਟ ਇਹਨਾਂ ਨੇ ਸਾਰਾ ਇਹ ਆਪਰੇਸ਼ਨ ਕੀਤਾ ਹੈਗਾ ਤੇ ਇਹਦੇ ਵਿੱਚ ਇਸ ਤਰੀਕੇ ਨਾਲ ਆ ਵੀ ਇੱਕ ਗੈਂਗ ਹੈਗਾ ਜਿਹਨੂੰ ਅ ਅੰਕੁਸ਼ ਪਈਆ ਨਾਂ ਦਾ ਬੰਦਾ ਜਿਹੜਾ ਹੈਗਾ ਮੁੰਡਾ ਆਪਰੇਟ ਕਰ ਰਿਹਾ ਸੀਗਾ ਔਰ ਇਹਦੇ ਜਿਹੜੇ ਸਬੰਧ ਹੈਗੇ ਆ ਬੜੇ ਨਟੋਰੀਅਸ ਗੈਂਗਸਟਰ ਜਿਹੜੇ ਕਈ ਵਾਰ ਵੀ ਬੈਠੇ ਹੈਗੇ ਆ ਗੋਲਦੀ ਬਰਾੜ ਵਿਕਰਮ ਬਰਾੜ ਉਹ ਜੇਲ੍ਹ 'ਚ ਹੈਗਾ ਰਵੀ ਬਲਾਚੌਰੀਆ ਉਸ ਟਾਈਪ ਦੇ ਗੈਂਗਸਟਰਸ ਨੂੰ ਇਹ ਲੋਜਿਸਟਿਕ ਸਪੋਰਟ ਦਿੰਦਾ ਰਿਹਾ ਪਹਿਲਾਂ ਵੀ ਕਦੀ ਉਹਨਾਂ ਦੇ ਵੈਪਨਸ ਮਹੜਦਾ ਸੀ ਕਦੀ ਉਹਨਾਂ ਦੇ ਕਹਿ ਤੇ ਬੰਦਿਆਂ ਨੂੰ ਸ਼ੈਲਟਰ ਦਿੰਦਾ ਸੀ ਹੁਣ ਇਸ ਬੰਦੇ ਨੇ ਜਦੋਂ ਉਹ ਜੇਲ੍ਹ 'ਚ ਚਲੇ ਗਏ ਪੁਲਿਸ ਦਾ ਗ੍ਰਿਪਟ ਟਾਈਟ ਹੋ ਗਿਆ ਉਹਨਾਂ ਦੇ ਉੱਪਰ ਇਹ ਇਸ ਬੰਦੇ ਨੂੰ ਨੈਕਸਟ ਜ਼ਿੰਮੇਵਾਰੀ ਮਿਲੀ ਵੀ ਤੂੰ ਹੁਣ ਸਾਡੇ ਅਗਲੇ ਜਿਹੜੇ ਆਪਰੇਸ਼ਨ ਹੈਗੇ ਆ ਉਹ ਤੂੰ ਪਲਾਨ ਕਰ ਇਹਨੇ ਆਪਣੇ ਨਾਲ 4-5 ਬੰਦੇ ਹੋਰ ਮਿਲਾ ਲਏ ਨਵੇਂ ਮੁੰਡੇ ਔਰ ਉਸ ਤੋਂ ਬਾਅਦ ਜੋ ਇਹਨਾਂ ਦਾ ਪਲਾਨ ਸੀਗਾ ਉਹ ਬੜਾ ਖਤਰਨਾਕ ਸੀਗਾ ਦੋ ਮਰਡਰ ਇਹ ਹੁਸ਼ਿਆਰਪੁਰ ਦੇ ਵਿੱਚ ਗੈਂਗ ਰਾਈਫਲ ਨਾਲ ਪਲਾਨ ਕਰ ਰਹੇ ਸੀਗੇ ਔਰ ਦੋ ਮਰਡਰ ਇਹ ਸਾਡੇ ਇਲਾਕੇ 'ਚ ਕਰ ਰਹੇ ਸੀ ਪਲਾਨ ਇੱਕ ਨਕੋਦਰ ਰ ਔਰ ਇੱਕ ਮੈਥਪੁਰ ਦੇ ਵਿੱਚ ਚਾਰ ਟਾਰਗੇਟਸ ਅਗੇ ਇਹਨਾਂ ਨੂੰ ਮਿਲੇ ਹੋਏ ਜਿਹਦੇ ਕਰਕੇ ਵੈਪਨ ਇਹਨਾਂ ਨੂੰ ਪ੍ਰੋਵਾਈਡ ਕਰਵਾਏ ਗਏ ਜਿਹੜੇ ਅਸੀਂ ਕਸੀ ਰਿਕਵਰ ਕੀਤੇ ਹੈਗੇ ਆ ਜਿਨ੍ਹਾਂ ਚ 2 34 ਬੋਰ ਦੇ ਪਿਸਟਲ ਹੈਗੇ ਆ 1 32 ਬੋਰ ਦਾ ਪਿਸਟਲ ਹੈਗਾ ਔਰ ਇੱਕ 315 ਬੋਰ ਦਾ ਰਵਲਵਰ ਹੈਗਾ ਇਹਨਾਂ ਨੇ ਕੱਲ ਪੰਜ ਬੰਦੇ ਸਾਡੀ ਟੀਮ ਨੇ ਅਰੈਸਟ ਕਰ ਲਏ ਸੀ ਲੇਟ ਨਾਈਟ ਦੋ ਬੰਦੇ ਜਦੋਂ ਇੱਕ ਕਾਰ ਆਈ ਹੈ ਵਾਈਟ ਕਲਰ ਦੀ ਵੈਨਿਊ ਕਾਰ ਹੈਗੀ ਆ ਜਿਹਦੇ ਵਿੱਚੋਂ ਇਹਨਾਂ ਦੇ ਬੰਦੇ ਅਰੈਸਟ ਕੀਤੇ ਫਰਦਰ ਇਨਵੈਸਟੀਗੇਸ਼ਨ 'ਚ ਜਿਹੜਾ ਕਾਰ ਦਾ ਓਨਰ ਸੀਗਾ ਉਹ ਵੀ ਅਰੈਸਟ ਕਰ ਲਿਆ ਜਿਹੜਾ ਸਾਡਾ ਇਹਦੇ ਵਿੱਚ ਨੈਕਸਟ ਐਂਗਲ ਹੈਗਾ ਉਹ ਇਹ ਹੈਗਾ ਵੀ ਇਹਦੇ ਵਿੱਚ ਅਸੀਂ ਇੱਕ ਆਪਣਾ ਕਨਸਟੇਬਲ ਵੀ ਅਰੈਸਟ ਕੀਤਾ ਜਿਹਦਾ ਨਾਮ ਹੈਗਾ ਆਰੀਅਨ ਸਿੰਘ ਆਰੀਅਨ ਸਿੰਘ ਜੀ ਇਹ ਸਦਰਨ ਕੋਦਰ ਦੇ ਵਿੱਚ ਪੋਸਟਡ ਸੀਗਾ ਪੁਲਿਸ ਸਟੇਸ਼ਨ ਸਦਰਨ ਕੋਦਰ ਦੇ ਵਿੱਚ ਔਰ ਪਿਛਲੇ ਡੇਢ ਮਹੀਨੇ ਤੋਂ ਇਹ ਡਿਊਟੀ ਤੋਂ ਐਬਸੈਂਟ ਚੱਲ ਰਿਹਾ ਸੀਗਾ ਇਹ ਡੇਢ ਮਹੀਨੇ ਤੋਂ ਇਸ ਗੈਂਗ ਨਾਲ ਰਲ ਗਿਆ ਸੀਗਾ ਔਰ ਹੁਣ ਤੱਕ ਦੀ ਜਿੰਨੀ ਪ੍ਰੀਲਿਮਿਨਰੀ ਸਾਡੀ ਇਨਵੈਸਟੀਗੇਸ਼ਨ ਹੈਗੀ ਆ ਇਨਟੈਰੋਗੇਸ਼ਨ ਹੈਗੀ ਆ ਉਹਦੇ ਵਿੱਚ ਇਹ ਪਤਾ ਲੱਗਿਆ ਵੀ ਇਹ ਬੰਦਾ ਇਹਨਾਂ ਦਾ ਜਿਹੜਾ ਲੋਜਿਸਟਿਕ ਪਾਰਟ ਹੈਗਾ ਵੀ ਕਿਸੇ ਬੰਦੇ ਨੂੰ ਇੱਧਰ ਉੱਤਰ ਕਰਨਾ ਜਾਂ ਪੁਲਿਸ ਦੀ ਕੋਈ ਇਨਫੋਰਮੇਸ਼ਨ ਆ ਵੀ ਪੁਲਿਸ ਕੀ ਕਾਰਵਾਈ ਕਰ ਰਹੀ ਹੈ ਉਹ ਇਹਨਾਂ ਨੂੰ ਲੀਕੇਜ ਕਰਦਾ ਸੀਗਾ ਔਰ ਇਹਨਾਂ ਦੀ ਹੈਲਪ ਕਰਦਾ ਸੀ ਇਹਨੂੰ ਵੀ ਅਰੈਸਟ ਕਰ ਲਿਆ ਗਿਆ ਜਿਹੜਾ ਕਾਰ ਜਿਹੜੀ ਜਿਹੜਾ ਬੰਦੇ ਦੀ ਸੀਗੀ ਉਹਨੂੰ ਵੀ ਅਰੈਸਟ ਕੀਤਾ ਗਿਆ ਅੱਜ ਜਲੰਧਰ ਰੂਰਲ ਪੁਲਿਸ ਨੂੰ ਬੜੀ ਅੱਛੀ ਸਫਲਤਾ ਮਿਲੀ ਹੈਗੀ ਹੈ ਜਦੋਂ 7 ਮੈਂਬਰ ਅਸੀਂ ਇੱਕ ਨੋਟੋਰੀਅਸ ਗੈਂਗ ਦੇ ਅਰੈਸਟ ਕੀਤੇ ਆ ਸਾਡਾ ਇੱਕ ਆਪਰੇਸ਼ਨ ਜਿਹੜਾ ਮੈਡਮ ਐਸਪੀ ਇਨਵੈਸਟੀਗੇਸ਼ਨ ਜਸਰੂਪ ਬਾਟ ਡੀਐਸਪੀ ਡੀ ਔਰ ਸੀਆਈਏ ਐਸਐਚਓ ਸਿਟੀ ਨਿਕੋਦਰ ਇਹਨਾਂ ਨੇ ਇਹਨੂੰ ਇੰਜਾਮ ਤੱਕ ਪਹੁੰਚਾਇਆ ਇਸ ਟੀਮ ਨੇ ਐਂਡ ਜਸਰੂਪ ਇਸ ਲੀਡਿੰਗ ਫਰੋਮ ਦਾ ਫਰੰਟ ਇਹਨਾਂ ਨੇ ਸਾਰਾ ਇਹ ਆਪਰੇਸ਼ਨ ਕੀਤਾ ਹੈਗਾ ਤੇ ਇਹਦੇ ਵਿੱਚ ਇਸ ਤਰੀਕੇ ਨਾਲ ਆ ਵੀ ਇੱਕ ਗੈਂਗ ਹੈਗਾ ਜਿਹਨੂੰ ਅ ਅੰਕੁਸ਼ ਪਈਆ ਨਾਂ ਦਾ ਬੰਦਾ ਜਿਹੜਾ ਹੈਗਾ ਮੁੰਡਾ ਉਹ ਆਪਰੇਟ ਕਰ ਰਿਹਾ ਸੀਗਾ ਔਰ ਇਹਦੇ ਜਿਹੜੇ ਆਲਰੇਡੀ ਸੰਬੰਧ ਹੈਗੇ ਆ ਬੜੇ ਨੋਟੋਰੀਅਸ ਗੈਂਗਸਟਰ ਜਿਹੜੇ ਕਈ ਬਾਹਰ ਵੀ ਬੈਠੇ ਹੈਗੇ ਆ ਗੋਲਡੀ ਬਰਾਡ ਵਿਕਰਮ ਰਾਡੋ ਜੇਲ੍ਹ 'ਚ ਹੈਗਾ ਰਵੀ ਬਲਾਚੌਰੀਆ ਉਸ ਟਾਈਪ ਦੇ ਗੈਂਗਸਟਰਸ ਨੂੰ ਇਹ ਲੋਜਿਸਟਿਕ سپورਟ ਦਿੰਦਾ ਰਿਹਾ ਪਹਿਲਾਂ ਵੀ ਕਦੀ ਉਹਨਾਂ ਦੇ ਵੈਪਨਸ ਮਹੜਦਾ ਸੀ ਕਦੀ ਉਹਨਾਂ ਦੇ ਕਹਿ ਤੇ ਬੰਦਿਆਂ ਨੂੰ ਸ਼ੈਲਟਰ ਦਿੰਦਾ ਸੀ ਹੁਣ ਇਸ ਬੰਦੇ ਨੇ ਜਦੋਂ ਉਹ ਜੇਲ੍ਹ 'ਚ ਚਲੇ ਗਏ ਪੁਲਿਸ ਦਾ ਗ੍ਰਿਪਟ ਟਾਈਟ ਹੋ ਗਿਆ ਉਹਨਾਂ ਦੇ ਉੱਪਰ ਤੇ ਇਸ ਬੰਦੇ ਨੂੰ ਨੈਕਸਟ ਜ਼ਿੰਮੇਵਾਰੀ ਮਿਲੀ ਵੀ ਤੂੰ ਹੁਣ ਸਾਡੇ ਅਗਲੇ ਜਿਹੜੇ ਆਪਰੇਸ਼ਨ ਹੈਗੇ ਆ ਉਹ ਤੂੰ ਪਲਾਨ ਕਰ ਇਨੇ ਆਪਣੇ ਨਾਲ 4-5 ਬੰਦੇ ਹੋਰ ਮਿਲਾ ਲਏ ਨਵੇਂ ਮੁੰਡੇ ਔਰ ਉਸ ਤੋਂ ਬਾਅਦ ਜੋ ਇਹਨਾਂ ਦਾ ਪਲਾਨ ਸੀਗਾ ਉਹ ਬੜਾ ਖਤਰਨਾਕ ਸੀਗਾ ਦੋ ਮਰਡਰ ਇਹ ਹੁਸ਼ਿਆਰਪੁਰ ਦੇ ਵਿੱਚ ਗੈਂਗ ਰਾਈਫਲਿਸ਼ੇ ਪਲਾਨ ਕਰ ਰਹੇ ਸੀਗੇ ਔਰ ਦੋ ਮਰਡਰ ਇਹ ਸਾਡੇ ਇਲਾਕੇ 'ਚ ਕਰ ਰਹੇ ਸੀ ਪਲਾਨ ਇੱਕ ਨਕੋਦਰ ਔਰ ਇੱਕ ਮੈਥਪੁਰ ਦੇ ਵਿੱਚ ਚਾਰ ਟਾਰਗੇਟਸ ਸੀਗੇ ਇਹਨਾਂ ਨੂੰ ਮੜੇ ਹੋਏ ਜਿਹਦੇ ਕਰਕੇ ਵੈਪਨ ਇਹਨਾਂ ਨੂੰ ਪ੍ਰੋਵਾਈਡ ਕਰਵਾਏ ਗਏ ਜਿਹੜੇ ਅਸੀਂ ਰਿਕਵਰ ਕੀਤੇ ਹੈਗੇ ਆ ਜਿਨ੍ਹਾਂ 'ਚ 2 34 ਦੇ ਪਿਸਤੂਲ ਹੈਗੇ ਆ 1 32 ਬੋਰ ਦਾ ਪਿਸਤਲ ਹੈਗਾ ਔਰ ਇੱਕ 315 ਬੋਰ ਦਾ ਰਵੋਲਵਰ ਹੈਗਾ ਇਹਨਾਂ ਨੇ ਕੱਲ 5 ਬੰਦੇ ਸਾਡੀ ਟੀਮ ਨੇ ਅਰੈਸਟ ਕਰ ਲਏ ਸੀ ਲੇਟ ਨਾਈਟ ਦੋ ਬੰਦੇ ਜਦੋਂ ਇੱਕ ਕਾਰ ਆਈ ਹੈ ਵਾਈਟ ਕਲਰ ਦੀ ਵੈਨਿਊ ਕਾਰ ਹੈਗੀ ਹੈ ਜਿਹਦੇ ਵਿੱਚੋਂ ਇਹਨਾਂ ਦੇ ਬੰਦੇ ਅਰੈਸਟ ਕੀਤੇ ਫਰਦਰ ਇਨਵੈਸਟੀਗੇਸ਼ਨ 'ਚ ਜਿਹੜਾ ਕਾਰ ਦਾ ਓਨਰ ਸੀਗਾ ਉਹ ਵੀ ਅਰੈਸਟ ਕਰ ਲਿਆ ਜਿਹੜਾ ਸਾਡਾ ਇਹਦੇ ਵਿੱਚ ਨੈਕਸਟ ਐਂਗਲ ਹੈਗਾ ਉਹ ਇਹ ਹੈਗਾ ਵੀ ਇਹਦੇ ਵਿੱਚ ਅਸੀਂ ਇੱਕ ਆਪਣਾ ਕਨਸਟੇਬਲ ਵੀ ਅਰੈਸਟ ਕੀਤਾ ਜਿਹਦਾ ਨਾਮ ਹੈਗਾ ਆਰੀਅਨ ਸਿੰਘ ਆਰੀਅਨ ਸਿੰਘ ਜੀ ਇਹ ਸਦਰਨ ਕੋਦਰ ਦੇ ਵਿੱਚ ਪੋਸਟਡ ਸੀਗਾ ਪੁਲਿਸ ਸਟੇਸ਼ਨ ਸਦਰਨ ਕੋਦਰ ਦੇ ਵਿੱਚ ਔਰ ਪਿਛਲੇ ਡੇਢ ਮਹੀਨੇ ਤੋਂ ਇਹ ਡਿਊਟੀ ਤੋਂ ਐਬਸੈਂਟ ਚੱਲ ਰਿਹਾ ਸੀਗਾ ਇਹ ਡੇਢ ਮਹੀਨੇ ਤੋਂ ਇਸ ਗੈਂਗ ਨਾਲ ਰਲ ਗਿਆ ਸੀਗਾ ਔਰ ਹੁਣ ਤੱਕ ਦੀ ਜਿੰਨੀ ਪ੍ਰੀਲਿਮਿਨਰੀ ਸਾਡੀ ਇਨਵੈਸਟੀਗੇਸ਼ਨ ਹੈਗੀ ਹੈ ਇਨਟੈਰੋਗੇਸ਼ਨ ਹੈਗੀ ਹੈ ਉਹਦੇ ਵਿੱਚ ਇਹ ਪਤਾ ਲੱਗਿਆ ਵੀ ਇਹ ਬੰਦਾ ਇਹਨਾਂ ਦਾ ਜਿਹੜਾ ਲੋਜਿਸਟਿਕ ਪਾਰਟ ਹੈਗਾ ਵੀ ਕਿਸੇ ਬੰਦੇ ਨੂੰ ਇਧਰ ਉਧਰ ਕਰਨਾ ਜਾਂ ਪੁਲਿਸ ਦੀ ਕੋਈ ਇਨਫੋਰਮੇਸ਼ਨ ਹੈ ਵੀ ਪੁਲਿਸ ਕੀ ਕਾਰਵਾਈ ਕਰ ਰਹੀ ਹੈ ਉਹ ਇਹਨਾਂ ਨੂੰ ਲੀਕੇਜ ਕਰਦਾ ਸੀਗਾ ਔਰ ਇਹਨਾਂ ਦੀ ਹੈਲਪ ਕਰਦਾ ਸੀ ਇਹਨੂੰ ਵੀ ਅਰੈਸਟ ਕਰ ਲਿਆ ਗਿਆ ਜਿਹੜਾ ਕਾਰ ਜਿਹੜੀ ਜਿਹੜਾ ਬੰਦੇ ਦੀ ਸੀਗੀ ਉਹਨੂੰ ਵੀ ਅਰੈਸਟ ਕੀਤਾ ਗਿਆ